ਚਾਚੀ ਨੂੰ ਤੇ ਮੰਮਾ ਨੂੰ ਫੋਨ ਲਾਉਣਾ ਸੀ, ਕਮੇਟੀ ਪਵਾ ਲੈਂਦੇ ਆ, ਭੇਜਦੇ ਹੈ ਨਹੀਂ ਆ। ਹੈਲੋ ਭੈਣ ਜੀ, ਤੁਹਾਡਾ ਚੰਗਾ ਕੰਮ ਆ, ਸਾਨੂੰ ਲੋੜ ਆ, ਕਮੇਟੀ ਦਾ ਟਾਈਮ ਨਾਲ ਪਹੁੰਚਾ ਦਿਓ। ਭੈਣ ਜੀ, ਤੁਹਾਨੂੰ ਮੈਂ ਟਾਈਮ ਸਿਰ ਕਮੇਟੀਆਂ ਦਿੱਤੀਆਂ, ਫਿਰ ਮੈਨੂੰ ਕਿਉਂ ਖਰਾਬ ਕਰਦੇ ਜੇ? ਤੇ ਜਦੋਂ ਉਹਨਾਂ ਦੇ ਮਹਿਮਾਨ ਨਹੀਂ ਪੂਰੇ ਹੁੰਦੇ ਸੀ, ਉਦੋਂ ਫੋਨ ਤੇ ਫੋਨ ਤੰਗ ਕਰ ਮਾਰਿਆ ਸੀ। ਭੈਣ ਜੀ, ਪਹਿਲਾਂ ਤੁਹਾਡਾ ਘਰ ਵਾਲਾ ਫੋਨ ਕਰਦਾ ਸੀ, "ਪਾ ਲਓ ਕਮੇਟੀ, ਪਾ ਲਓ ਕਮੇਟੀ", ਮੇਰੀ ਤਾਂ ਚਾਹ ਨਹੀਂ ਕਰਦੀ ਸੀ। ਮੈਂ ਕੋਈ ਤੁਹਾਡੀ ਕਮੇਟੀ ਖਰਾਬ ਕੀਤੀ, ਜਿਹੜਾ ਮੈਨੂੰ ਇੰਨਾ ਖਰਾਬ ਕਰਨ ਦੇ ਜੇ? ਮੇਰੀ ਸੁਣ ਲਓ ਧਿਆਨ ਨਾਲ ਗੱਲ, ਅੱਜ ਮੈਨੂੰ ਕਮੇਟੀ ਚਾਹੀਦੀ ਤਾਂ ਚਾਹੀਦੀ ਆ। ਤੁਹਾਨੂੰ ਪਤਾ ਸਾਡੇ ਘਰ ਮਿਸਤਰੀ ਲੱਗੇ ਆ, ਉਹਨਾਂ ਨੂੰ ਪੈਸੇ ਦੇਣੇ ਆ। ਸ਼ਾਮਾਂ ਤੱਕ ਕਮੇਟੀ ਪਹੁੰਚਣੀ ਚਾਹੀਦੀ ਆ। ਫਿਰ ਨਾ ਕਿਉਂ ਤੁਹਾਡੇ ਘਰੇ ਆ ਕੇ ਰੌਲਾ ਪਾਇਆ ਦਾ। ਮੈਨੂੰ ਅੱਜ ਜਿੱਦਾਂ ਮਰਜ਼ੀ ਕਮੇਟੀ ਪਹੁੰਚਾਓ। ਹੁਣ ਕਰਾਓ ਆਪਣੇ ਘਰ ਵਾਲੇ ਨਾਲ ਗੱਲ, ਜਿਹੜਾ ਕਹਿੰਦਾ ਸੀ, "ਪਾ ਲਓ ਕਮੇਟੀ ਭੈਣ ਜੀ, ਪਾ ਲਓ ਕਮੇਟੀ।" ਰੋਟੀ ਮੰਮਾ ਕੋਈ ਅੱਜ ਮੈਂ ਬਹਾਨਾ ਨਹੀਂ ਸੁਣਨਾ, ਅੱਜ ਕਮੇਟੀ ਪਹੁੰਚਣੀ ਚਾਹੀਦੀ ਤਾਂ ਪਹੁੰਚਣੀ ਚਾਹੀਦੀ ਆ। ਪਹਿਲੀ ਵਾਰੀ ਕਮੇਟੀ ਪਈ, ਸਾਰਾ ਕੰਮ ਖਰਾਬ ਕਰਕੇ ਰੱਖਤਾ। ਰਿਸ਼ਤੇਦਾਰਾਂ ਵੱਲ ਕਮੇਟੀ ਪਾਉਣੀ ਨਹੀਂ ਚਾਹੀਦੀ। ਮੈਂ 4 ਵਜੇ ਤੱਕ ਕਮੇਟੀ ਡਿੱਗਣੀ, ਨਹੀਂ ਤਾਂ ਤੁਹਾਡੇ ਮੈਂ ਘਰੇ ਹੀ ਆਉਂਗੀ। ਪੁਰ ਪੁਰ ਕਰਕੇ ਫੋਨ ਹੀ ਕੱਟ ਗਈ ਆ। ਮੈਨੂੰ ਤਾਂ ਮਾਮੀ ਸੁੱਖ ਹੋਣਾ ਹੀ ਸ਼ਾਇਦ ਕਹਿੰਦੀ ਵੀ ਕੁੜੀ ਵੱਲ ਕਮੇਟੀ ਪਾ ਲਾ ਤੇ ਚਾਰ ਪੈਸੇ ਵੀ ਜੁੜ ਜੂਗੇ। ਆ ਵੇਖ ਲਓ ਲੋਕਾਂ ਦਾ ਹਾਲ, ਸੋਚ ਸਮਝ ਕੇ ਕਮੇਟੀ ਪਾਇਓ, ਮੇਰੇ ਵਰਗਾ ਫਸ ਨਾ ਜਾਇਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਰਿਸ਼ਤੇ ਵਾਲਾ ਵੱਲ ਕਮੇਟੀ ਪਾਇਓ ਨਾ।